ਮੇਰਨਾ ਖਜਾਨ ਸਿੰਘ ਜੀ ਅੱਛਾ ਇਹ ਕਿਦਾਂ ਵਾਪਰੀ ਜਿਹੜੀ ਚੋਰੀ ਤੁਸੀਂ ਕਿੱਥੇ ਸੀ ਉਦੋਂ ਇਹ ਭਾਜੀ ਮੈਂ 2 ਤਰੀਕ ਨੂੰ ਸਵੇਰੇ 5:30 ਵਜੇ ਦਿੱਲੀ ਗਿਆ ਸੀ ਮੈਨੂੰ ਕੰਮ ਸੀ ਉੱਥੇ ਤੇ 4 ਤਰੀਕ ਨੂੰ ਮੈਂ ਸ਼ਾਮੀ 10 ਵਜੇ ਆਇਆ ਆ ਕੇ ਵੇਖਿਆ ਬਾਹਰਲਾ ਗੇਟ ਲੱਗਾ ਸੀ ਤੇ ਆ ਜਿਹੜਾ ਅੰਦਰਲਾ ਡੋਰ ਇਹ ਟੁੱਟਾ ਸੀ ਇਹ ਜਿਵੇਂ ਅੰਦਰ ਵੇਖਿਆ ਖਲਾਰਾ ਖਿਲਰਿਆ ਸਾਰਾ ਸਮਾਨ ਕੱਢਿਆ ਸਮਾਨ ਚੋਰੀ ਵੀ ਹੋਇਆ ਬਹੁਤ ਤੇ ਲੋਕਰ ਚ ਕੈਸ਼ ਵੀ ਸੀ ਥੋੜਾ ਸੋਨਾ ਵੀ ਸੀ ਉਹ ਵੀ ਮੇਰੇ ਪੇਪਰ ਵੀ ਸੀ ਉਹ ਸਾਰਾ ਮਤਲਬ ਕੱਢ ਕੇ ਤੇ ਫਿਰ ਮੈਂ ਗਵਾਂਡੀਆਂ ਨੂੰ ਬੁਲਾਏ ਜਿਹੜੇ ਗਵਾਂਡੀਆਂ ਨਾਲ ਚੈੱਕ ਕੀਤਾ ਤੇ ਹੁਣ ਬੰਦਾ ਵੇਖਨ ਫਿਰ ਪੁਲਿਸ ਬੁਲਾंदे ਪੁਲਿਸ ਆਂਦੀ ਨਹੀਂ ਸੀ ਫਿਰ ਮੈਂ ਐਸਐਸਪੀ ਨੂੰ ਫੋਨ ਕੀਤਾ ਉਹਨੇ ਐਸਐਚਓ ਭੇਜਿਆ ਐਸਐਚਓ ਭੇਜਣ ਤੋਂ ਬਾਅਦ ਉਹ ਮੜਾ ਜਿਹਾ ਆਇਆ ਨਾਨਪ ਕਰਕੇ ਭੱਜ ਗਿਆ ਬੰਦਾ ਕੀ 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 ਨੁਕਸਾਨ ਆਇਆ ਇਹ ਗੱਲ ਕਰੀ ਨੁਕਸਾਨ ਭਾਜੀ ਮੈਂ ਪਲਾਟ ਵੇਚਿਆ ਸੀ ਤੇ ਮੈਨੂੰ ਕਿਸੇ ਨੇ 5 ਲੱਖ ਰੁਪਏ ਤੇ 50 ਹਜ਼ਾਰ ਮੈਂ ਲੈ ਗਿਆ ਦਿੱਲੀ 4.5 ਲੱਖ ਰੁਪਏ ਆਈ ਥੋੜਾ ਸੋਨਾ ਸੀ ਇੱਕ ਮੇਰਾ ਕੜਾ ਸੀ ਇੱਕ ਸ਼ਾਂਪ ਸੀ ਤੇ ਦੋ ਛੋਟੀਆਂ ਚੈਨੀਆਂ ਸੀ ਦੋ ਵਾਲੀਆਂ ਹਾਂਜੀ ਦੋ ਵਾਲੀਆਂ ਦੇ ਜੋੜੇ ਫੋਨ ਵਗੈਰਾ ਵੀ ਖੜਿਆ ਕੋਈ ਇੱਕ ਫੋਨ ਖੜਿਆ ਉਹ ਸੈਕਿੰਡ ਮੇਰੀ ਨੂਨ ਦਾ ਫੋਨ ਸੀ ਉਹ ਖੜਿਆ ਕਿੰਨੇ ਕੁ ਤੋਲੇ ਆਪਾਂ ਕਹਿ ਸਕਦੇ ਹਾਂ ਸੋਨੇ ਦਾ ਜਿਹੜਾ ਚੋਰੀ ਹੋਈ ਹੈ ਕੁਬੀਕ ਤੋਲੇ ਵਾਂ ਤੇ ਮਤਲਬ ਕਿ ਕੈਮਰਿਆਂ ਚ ਆਇਆ ਕੁਝ ਕੈਮਰੇ ਚੈੱਕ ਕਰਨੇ ਮੈਨੂੰ ਚੈੱਕ ਕਰਨੇ ਨਹੀਂ ਆਂਦੇ ਤੇ ਚੈੱਕ ਕਰਨੇ ਨੂੰ ਅੱਛਾ ਤੇ ਕੁਝ ਉਹਨਾਂ ਨੇ ਸ਼ਰਾਬ-ਸ਼ੂਬ ਵੀ ਪੀਂਦੇ ਰਹੇ ਨੇ ਸ਼ਰਾਬ ਅੰਦਰ ਪਈ ਸੀ ਮੈਂ ਕੰਡੀਨ ਤੋਂ ਲੈ ਕੇ ਆਇਆ ਹੇ ਤੇ ਉਹ ਸ਼ਰਾਬ ਪੀਂਦੇ ਵੀ ਰਹੇ ਨੇ ਨਾਲ ਕੱਢ ਕੇ ਵੀ ਲੈ ਗਏ ਨੇ ਸ਼ਰਾਬ ਚਾਰ ਬੋਤਲਾਂ ਵੀ ਲੈ ਕੇ ਨੇ ਕੱਢ ਗਏ ਤੇ ਫੋਲਾ ਫਾਲੀ ਬੜੀ ਕੀਤੀ ਉਹਨਾਂ ਨੇ ਜੋ ਮਾੜਾ ਮੋੜਾ ਸਮਾਨ ਪਿਆ ਸੀ ਉਹ ਵੀ ਲੈ ਕੇ ਕੱਢ ਗਏ ਮੱਕੜੀਆਂ ਸੀ ਬਾਹਰ ਲਿਆਂਦੀਆਂ ਸੀ ਮੈਂ ਉਹ ਵੀ ਲੈ ਗਏ ਨੇ ਤੇ ਪੇਪਰ ਮੇਰੇ ਸਾਰੇ ਜਿਹੜੇ ਪੈਨਸ਼ਨ ਦੇ ਪੇਪਰ ਉਹ ਖਲਾ ਖਲਾਰ ਗਏ ਨੇ ਸਾਰੇ ਤੇ ਜਿਹੜੇ ਪੁਰਾਣੇ ਪਾਸਪੋਰਟ ਸੀ ਉਹ ਨਾਲ ਲੈ ਗਏ ਨੇ ਕੀ ਮੰਗ ਕਰਦੇ ਸੀ ਉਹ ਮੰਗੀ ਕਰਨੀਆਂ ਬਾਜੀ ਸ਼ਰਿਆਮ ਹੋ ਰਿਹਾ ਵੇਖੋ ਤਾਲੇ ਲੱਗੇ ਕੈਮਰੇ ਲੱਗੇ ਮੰਗੇ ਇਹੋ ਕਰਨੇ ਆ ਬਈ ਇਨਸਾਫ ਹੋਣਾ ਚਾਹੀਦਾ ਤੇ ਇਹਨਾਂ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਘੱਟੋ ਘੱਟ ਪੁਲਿਸ ਨੂੰ ਇਹ ਤਾਂ ਪਤਾ ਹੋਵੇ ਸਾਰਾ ਪਤਾ ਉਹਨਾਂ ਨੂੰ ਕਿਹੜਾ ਬੰਦਾ ਚੋਰੀ ਕਰਦਾ ਕਿਹੜਾ ਨਹੀਂ ਕਰਦਾ ਸਾਰਾ ਪਤਾ ਹੋਵੇ ਹੁਣ ਬੰਦਾ ਕੈਮਰਾ ਕੰਧ ਟੱਪ ਕੇ ਵੜੇ ਆ ਕੈਮਰੇ ਚ ਆਂਦੇ ਆ ਲਪਣਾ ਕਿੱਥੇ ਉਹਨਾਂ ਨੂੰ ਲਪਣਾ ਕੁਝ ਨਹੀਂ ਹੋਣਾ